ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਜਸਵੀਰ ਸਿੰਘ ਕਮਾਲਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਮ ਲੋਕਾਂ ਤੇ ਹੋਰਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹ ਕਿਸਾਨਾਂ ਵੱਲੋਂ ਦਿੱਲੀ ਵਿਖੇ ਦਿੱਤੇ ਜਾ ਰਹੇ ਧਰਨੇ ਵਿੱਚ ਜਾਣਾ ਚਾਹੁੰਦੇ ਨੇ, ਤਾਂ ਉਹ ਅੱਜ ਰਾਤ 9 ਵਜੇ ਲਾਡੋਵਾਲ ਟੋਲ ਪਲਾਜ਼ਾ ਜ਼ਰੂਰ ਪਹੁੰਚਣ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹੁਣ ਤੱਕ ਕਿਸਾਨੀ ਸੰਘਰਸ਼ ਪੂਰੀ ਤਰ੍ਹਾਂ ਨਾਲ ਕਾਮਯਾਬ ਰਿਹਾ ਹੈ ਤੇ ਉਹ ਵੱਧ ਤੋਂ ਵੱਧ ਧਰਨਿਆਂ ਵਿੱਚ ਸ਼ਮੂਲੀਅਤ ਕਰਨ। ਉਹਨਾਂ ਨਾਲ ਹੀ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦਾ ਰਵੱਈਆ ਬਹੁਤ ਹੀ ਸਖਤ ਰਿਹਾ ਹੈ ਤੇ ਦਿੱਲੀ ਜਾਣ ਤੱਕ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਉਹਨਾਂ ਨਾਲ ਹੀ ਇਸ ਖੇਤੀ ਕਾਨੂੰਨ ਬਿੱਲਾਂ ਦੇ ਵਿਰੋਧ ਵਿੱਚ ਕੇਂਦਰ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ।
ਆਪਾਂ ਬੇਨਤੀ ਕਰਨਾ ਚਾਹੁੰਦੇ ਆ, ਜਿਹੜਾ ਦਿੱਲੀ ਵਿੱਚ ਆਪਣਾ ਮੋਰਚਾ ਚੱਲ ਰਿਹਾ ਆ, ਅਸੀਂ ਉੱਥੋਂ ਛੇਵੇਂ ਦਿਨ ਵਾਪਸੀ ਪਾਈ ਸੀਗੀ। 1 ਤਰੀਕ ਨੂੰ, 25 ਤਰੀਕ ਨੂੰ ਚੱਲੇ ਸੀ, ਉੱਥੋਂ ਛੇਵੇਂ ਦਿਨ ਵਾਪਸੀ ਪਾ ਕੇ ਤਾਂ ਅੱਜ ਅਸੀਂ ਸ਼ਾਮ ਨੂੰ, ਯਾਨੀ 3 ਤਰੀਕ ਨੂੰ ਰਾਤ 9 ਵਜੇ ਉੱਥੋਂ ਤੁਰਨਾ ਜਥਾ ਲੈ ਕੇ। ਤੇ ਸਾਡੀ ਬੇਨਤੀ ਇਹ ਆ ਵੀ ਜਿਹੜੇ ਵੀ ਸਾਡੇ ਤੇ ਲਾਗੇ ਦੇ ਹੋਰ ਕਿਸਾਨ ਭਰਾ ਆ ਜਾਂ ਸਾਡੇ ਸ਼ਹਿਰੀ ਵੀਰ ਆ, ਜਿਹੜੇ ਇਸ ਮੋਰਚੇ ਨੂੰ ਸਪੋਰਟ ਕਰਨਾ ਚਾਹੁੰਦੇ ਆ ਸਪੋਰਟ, ਉਹ ਗੱਡੀਆਂ ਵਿੱਚ ਨਾਲ ਜਾ ਸਕਦੇ ਆ ਤੇ ਵੱਧ ਤੋਂ ਵੱਧ ਆਪਾਂ ਉੱਥੇ ਜਿਹੜਾ ਆ ਆਪਣਾ ਮੋਰਚੇ ਨੂੰ ਸਫਲ ਕਰਨਾ ਆ। ਇਹ ਬੇਨਤੀ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ। ਅਸੀਂ ਉਹਦੇ ਝੰਡੇ ਹੇਠ ਗਏ ਸੀਗੇ ਉੱਥੇ। ਜਿਹੜਾ ਆ ਆਪਣਾ ਸੰਘਰਸ਼ ਆ, ਉਹ ਇਸ ਵੇਲੇ ਪੂਰਾ ਜਿਹੜਾ ਆ ਉਹ ਚੜ੍ਹਦੀ ਕਲਾ ਦੇ ਵਿੱਚ ਆ। ਇਹਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਕਰਨ ਲਈ ਆਪਾਂ ਨੂੰ ਹੁੰਮ ਹੁਮਾ ਕੇ ਉਹਦੇ ਵਿੱਚ ਜਿਹੜਾ ਆ ਯੋਗਦਾਨ ਲਾਉਣਾ ਪਊ। ਹੁਣ ਤੱਕ ਜਿਹੜੀ ਗੌਰਮੈਂਟ ਦਾ ਜਿਹੜਾ ਪੱਖ ਆ, ਉਹ ਇੱਕ ਅੜੀਅਲ ਰਵੱਈਆ ਰਿਹਾ ਉਹਨਾਂ ਦਾ ਹੁਣ ਤੱਕ, ਜਿੱਦਾਂ ਡਿਕਟੇਟਰਸ਼ਿਪ ਵਾਲਾ ਰਵੱਈਆ ਰਿਹਾ ਆ। ਪਰ ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਇੱਕ ਮੁਲਕ ਦਾ ਮੋਹਤਬਰ ਹੁੰਦਾ, ਪ੍ਰਾਈਮ ਮਿਨਿਸਟਰ ਹੁੰਦਾ, ਉਹ ਹਰ ਇੱਕ ਨਾਗਰਿਕ ਦੇ ਬਰਾਬਰ ਦਾ ਹੁੰਦਾ। ਪਰ ਲੱਗਦਾ ਆ ਵੀ ਜਿੱਦਾਂ ਪੰਜਾਬ ਜਿਹੜਾ ਖਿੱਤਾ ਆ, ਇਹਨੂੰ ਭਾਰਤ ਦਾ ਹਿੱਸਾ ਨਹੀਂ ਸਮਝਦੇ ਉਹ। ਜਿੱਦਾਂ ਅਸੀਂ ਗਏ ਆ, ਸਾਨੂੰ ਬਹੁਤ ਰਸਤੇ 'ਚ ਮੁਸ਼ਕਲਾਂ ਆਈਆਂ, ਸਾਡੇ ਰਾਹਾਂ 'ਚ ਪੱਥਰ ਰੱਖੇ ਗਏ, ਲੋਕਾਂ ਦੇ ਪੈਸੇ ਦੀਆਂ ਬਣੀਆਂ ਸੜਕਾਂ ਨੂੰ ਪੱਟਿਆ ਗਿਆ। ਪਰ ਜਦੋਂ ਲੋਕਾਂ ਦਾ ਜਦੋਂ ਵਿਦਰੋਹ ਚੱਲਦਾ ਆ, ਉਹ ਫਿਰ ਕਿਸੇ ਬੰਦਿਸ਼ ਨੂੰ ਜਾਂ ਪੱਥਰਾਂ ਨੂੰ ਜਾਂ ਟੋਇਆਂ ਨੂੰ ਨਹੀਂ ਮੰਨਦਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਜਿਹੜੇ ਕਾਨੂੰਨ ਕਹਿੰਦੀ ਉਹ ਕਿਸਾਨਾਂ ਦੇ ਪੱਖ ਲਈ ਬਣਾਏ ਆ, ਜੇ ਉਹ ਸਾਡੇ ਪੱਖ ਲਈ ਹੁੰਦੇ ਤਾਂ ਅਸੀਂ ਇੰਨੇ ਅੱਜ ਦੇ ਸਮੇਂ ਜਿੰਨੇ ਅਨਪੜ੍ਹ ਨਹੀਂ ਵੀ ਜਿਹੜੇ ਅਸੀਂ ਇੱਥੇ ਉਹਦਾ ਸਮਝਦੇ ਨਾ। ਅਸੀਂ ਉਹਦੇ ਨੁਕਸਾਨ ਨੂੰ ਸਮਝਦੇ ਹੋਏ ਤਦੇ ਦਿੱਲੀ ਤੱਕ ਪਹੁੰਚੇ ਹਾਂ।